ਨਮਸਕਾਰ, ਸਤਿ ਸ੍ਰੀ ਅਕਾਲ। ਅੱਜ ਹਮ ਬਾਤ ਕਰਾਂਗੇ ਜੀਰੀ ਕੇ ਵਿੱਚ ਜਿਹੜੀ ਆਪਾਂ ਕੀਟਨਾਸ਼ਕ ਦਵਾਈਆਂ ਗੇਰਾਂ, ਉਸਕੇ ਬਾਰੇ ਮੇਂ ਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਬਾਤ ਕਰਾਂਗੇ ਜਿਸ ਤਰ੍ਹਾਂ ਜੀਰੀ ਕੇ ਵਿੱਚ ਡੌਲਾਂ ਕੇ ਪਾਸ, ਡੌਲਾਂ ਕੇ ਉੱਪਰ ਜਿਹੜੀ ਜੀਰੀ ਲੱਗ ਜਾ, ਉਸਮਾ ਯੋ ਦੀਮਕ ਲੱਗ ਜਾ, ਸਿਉਂਖ ਲੱਗ ਜਾ। ਇਸ ਕਿਉਂ ਲਗਾ ਆਇਓ, ਪਹਿਲਾਂ ਉਸਕੇ ਬਾਰੇ ਮੇਂ ਬਾਤ ਕਰਾਂਗੇ। ਯੋ ਇਸ ਕਰਕਾ ਲਗਾ ਵੀ ਯੋ ਉੱਚਾ ਹੁਆ ਖੇਤ, ਇਸਕੇ ਵਿੱਚ ਸਿੱਲ ਰਹਾ, ਸਿੱਲ ਸਿੱਲ ਮਾ ਦੀਮਕ ਲਗਾ, ਨਾ ਦੀਮਕ ਪਾਣੀ ਮਾ ਲਗਾ, ਨਾ ਲਗਾ ਸੁੱਕੇ ਮਾ। ਇਹ ਪੂਰੇ ਖੇਤ ਮਾ ਹੋਰ ਕਹੀਂ ਕੋਈ ਪੇਡਾ, ਕੋਈ ਬੂਟਾ ਕੋਈ ਨਹੀਂ ਸੁੱਕਦਾ। ਆਪਾਂ ਕਿਆ ਕਰਾਂ, ਪੂਰੇ ਖੇਤ ਮਾ ਇਸਕੀ ਸਿਉਂਖ ਕੀ ਔਰ ਦੀਮਕ ਕੀ ਦਵਾਈ ਛਿੜਕ ਦੇਂ, ਪੂਰੇ ਖੇਤ ਮਾ ਗੇਰ ਦੇਂ। ਉਸਤੇ ਕਿਆ ਹੁਆ, ਉਸਤੇ ਪੂਰੇ ਖੇਤ ਕੇ ਸੂਖਸ਼ਮ ਜੀਵ ਹੈਂ ਜਿਹੜੇ ਜਿਹੜੇ ਜੀਰੀ ਕੀ ਬਡਵਾਰ ਕਰਾਂ, ਉਹ ਸਾਰੇ ਮਰ ਜਾਂ। ਸੂਖਸ਼ਮ ਜੀਵ ਜਿਸ ਤਰ੍ਹਾਂ ਇਹ ਗੰਡੋਏ ਹੋ ਗਏ, ਹੋਰ ਹੋ ਗਏ, ਇਹ ਖੇਤਾਂ ਮਾ ਇਸ ਤਰ੍ਹਾਂ ਗਲੀਆਂ ਜਿਹੀਆਂ ਕਰਦੇ, ਇਹ ਕਰਦੇ ਨਾ, ਇਹ ਖੇਤ ਨੂੰ ਉਪਜਾਊ ਬਣਾਵਾਂ। ਆਪਾਂ ਕਿਆ ਕਰਾਂ, ਇਹਨੂੰ ਸਾਰਿਆਂ ਨੂੰ ਹੀ ਖਤਮ ਕਰ ਦਿਆਂ। ਉਸ ਤੇ ਕਿਆ ਹੋਆ, ਖੇਤ ਨਸ਼ੇੜੀ ਹੋ ਜਾ, ਉਸਨੂੰ ਫਿਰ ਦਵਾਈ ਕੀ ਹੀ ਆਦਤ ਪੈ ਜਾ, ਫਿਰ ਉਹ ਦਵਾਈ ਬਿਨਾਂ ਰਹਿ ਨਹੀਂ ਸਕਦਾ। ਜਦ ਵੀ ਉਹਨੂੰ ਕੋਈ ਚੀਜ਼ ਹੋਈ, ਪਰਿਆਵਰਨ ਮਾ ਕੋਈ, ਪ੍ਰਕਿਰਤੀ ਮਾ ਕੋਈ ਗੜਬੜ ਹੋਈ, ਜਦ ਹੀ ਉਸਮਾ ਬਿਮਾਰੀ ਲੱਗ ਜਾ। ਇਹ ਆਪਾਂ ਕਿਆ ਕਰਾਂ, ਆਪਾਂ ਦੋ ਸਾਲ ਹੋਏ ਖੇਤੀ ਕਰ ਰਹੇ, ਆਪਾਂ ਨੇ ਕਦੀ ਕੋਈ ਕੀਟਨਾਸ਼ਕ ਦਵਾਈ ਸਟਾਰਟਿੰਗ ਮਾ ਕਦੀ ਨਹੀਂ ਗੇਰਦੇ। ਸਭ ਤੋਂ ਪਹਿਲਾਂ ਤੋਂ ਧਿਆਨ ਰੱਖੋ ਵੀ ਜਿਹੜੇ ਪੌਦੇ ਡੋਲ ਕੇ ਉੱਪਰ ਨਹੀਂ ਲੱਗਣੇ ਚਾਹੀਦੇ, ਡੋਲ ਤੇ ਦੋ ਇੰਚ ਨੀਚਾ ਲਾਓ, ਅੰਦਰ ਲਗਾਓ ਜਿੱਥਾ ਪਾਣੀ ਖੜ੍ਹਿਆ ਰਹਾ। ਜੇ ਪਾਣੀ ਰਹੀ ਗਿਆ ਕਦੀ ਦੀਮਕ ਨਹੀਂ ਲੱਗਦੀ। ਆਪਣੇ ਇਲਾਕੇ ਮਾ ਪੁਆਧ ਮਾ ਤਾਂ ਕਦੀ ਦੀਮਕ ਹੈ ਹੀ ਨਹੀਂ, ਦੀਮਕ ਪਾਣੀ ਮਾ ਕਦੀ ਲੱਗਦੀ ਨਹੀਂ। ਇਸ ਕਰਕਾ ਇਸ 'ਤੇ ਘਬਰਾਉਣੇ ਕੀ ਲੋੜ ਨਹੀਂ ਹੁੰਦੀ। ਜੇ ਇੱਕ ਦੋ ਪੌਦਾ ਉੱਪਰ ਲੱਗ ਗਿਆ, ਹਰ ਜੇ ਜਲ ਗਿਆ, ਖਰਾਬ ਹੋ ਗਿਆ, ਦੀਮਕ ਲੱਗ ਗਈ, ਪੂਰੇ ਖੇਤ ਮਾ ਕਿਤਨੀ ਜੀਰੀ ਹੈ, ਇਸ 'ਤੇ ਬਤਾ ਕਿਆ ਝਾੜ ਮਾ ਫਰਕ ਪੈਣੇ ਵਾਲਾ। ਆਪਾਂ ਕਿਆ ਕਰਾਂ, ਪੂਰੇ ਖੇਤ ਮਾ ਬਸ ਦਵਾਈਆਂ ਗੇਰੀ ਜਹਾਂ, ਉਸ 'ਤੇ ਕਿਆ ਖਰਚਾ ਵਧਾ लें ਆਪਣਾ ਖਾਮਖਾ, ਔਰ ਖੇਤ ਕੇ ਸਾਰੇ ਖਤਮ ਕਰ ਦੇਂ ਜਿਤਨੇ ਵੀ ਜੀਵਾਣੂ ਹੈ, ਕੀਟਾਣੂ ਹੈ, ਜਿਹੜੇ ਖੇਤ ਨੂੰ ਬਹੁਤ ਜ਼ਰੂਰੀ ਹੈ, ਫਸਲ ਵਾਸਤੇ ਬਹੁਤ ਜ਼ਰੂਰੀ ਹੈ। ਇਹ ਆਪਣੀ ਜੀਰੀ ਹੈ ਜੀ। ਇਹ ਜੀਰੀ ਆਪਾਂ ਦਿਖਾ ਰਹੇ, ਇਹ ਆਪਾਂ ਲਾਈ ਤੀ ਪੱਚੀ ਛੱਬੀ ਕੇ ਕਰੀਬ ਲਗਾਈ ਤੀ, ਮਹੀਨੇ ਕੇ ਕਰੀਬ ਇਸ ਨੂੰ ਹੋ ਗਿਆ। ਅੱਜ ਹੋ ਗਈ ਉਨੱਤੀ ਤਰੀਕ, ਉਨੱਤੀ ਤਰੀਕ ਕੀ ਵੀਡੀਓ ਹੈ ਉਹ। ਇਹ ਦੇਖੋ jiri me ਕੋਈ ਕਸਰ ਨਹੀਂ, ਕੋਈ ਬੂਟਾ, ਸਾਰਾ ਕੁਛ ਕੰਪਲੀਟ ਹੈ। ਇਸਕੇ ਵਿੱਚ ਕੋਈ ਕੀਟਨਾਸ਼ਕ ਦਵਾਈ ਆਪਾਂ ਨੇ ਸਟਾਰਟਿੰਗ ਮਾ ਗੇਰੀ ਨਹੀਂ, ਨਾ ਕੋਈ ਫਟਾਰੇ ਕੀ ਦਵਾਈ ਗੇਰੀ। ਇਸਮੇਂ ਆਪਾਂ ਨੇ ਸ਼ੁਰੂ ਮਾ ਦੋ ਸਾਲ ਪਹਿਲਾਂ ਹੀ ਚਾਰ ਪੰਜ ਟਰਾਲੀਆਂ ਦੇਸੀ ਖਾਦ ਕੀ ਪਾਈ ਥੀ, ਸੜੀ हुई ਖਾਦ ਜਿਹੜੀ ਗੋਬਰ ਕੀ ਹੁਆ, ਉਹ ਪਾ ਦੀ ਬਸ। ਉਹ ਉਸਤੇ ਸਾਰੇ ਜੀਵ ਵੜ ਜਾ, ਇੱਕ ਤਾਂ ਸੂਖਸ਼ਮ ਜੀਵ ਵੜ ਜਾ, ਔਰ ਇਸਕੇ ਅੰਦਰ ਜਿੰਨੇ ਵੀ ਉਰਵਰਕ ਹੈਂ ਸਾਰੇ ਘੁਲ ਜਾ ਆਪਸ ਮਾ। ਇਹ ਸਾਰਾ ਬੂਟਾ ਸਭ ਉਸੀ ਨੇ ਕਰਵਾਇਆ ਵਾ, ਹੋਰ ਇਸਮੇਂ ਕੁਛ ਨਹੀਂ ਪਾਇਆ ਵਾ।
इसमें अपन ने कद्दू करते टाइम ਅੱਧਾ ਥੈਲਾ ਐਸ ਐਸ ਪੀ ਕਾ ਸੁਪਰ ਕਾ ਪਾਇਆ ਥਾ ਔਰ ਇਸਮਾ ਸਾਰੇ ਦੋ ਕਿੱਲਿਆਂ ਦੇ ਵਿੱਚ ਪੱਚੀ ਕਿਲੋ ਆਪਾਂ ਨੇ ਪੋਟਾਸ ਲਿਆਏ ਤੇ ਸਾਢੇ ਬਾਰਾਂ ਬਾਰਾਂ ਕਿਲੋ ਕਿੱਲੇ ਮਾ ਪਈ ਹੈ ਕੁੱਲ। ਅੱਛਾ, ਚਾਰ ਕਿਲੋ ਜਿੰਕ ਪਾਈ ਤੀ ਤੇਤੀ ਪਰਸੈਂਟ ਵਾਲੀ, ਉਹ ਆਪਾਂ ਨੇ ਸਟਾਰਟਿੰਗ ਮਾ ਹੀ ਪਾ ਦੀ ਤੀ, ਜਦ ਆਪਾਂ ਕੱਦੂ ਕਰਦੇ ਵੀ ਪਾ ਦੀ ਤੀ। ਉਸ ਤੋਂ ਬਾਅਦ ਆਪਾਂ ਨੇ ਅੱਧਾ ਅੱਧਾ ਥੈਲਾ ਚਾਰ ਵਾਰੀ ਮੈਂ ਦੋ ਥੈਲੇ ਇਸਮਾ ਯੂਰੀਏ ਕੇ ਪਾਏ हैं ਸਿਰਫ, ਹੋਰ ਇਸਮਾ ਮਨ ਲੱਗਦਾ ਨਹੀਂ ਯੂਰੀਆ ਪਵਾਗਾ ਕਿ ਇਸਕਾ ਰੰਗ ਰੁੰਗ ਬਡਵਾਰ ਸਭ ਵਧੀਆ। ਇਸਕੇ ਵਿੱਚ ਹੋਰ ਕੋਈ ਐਸਾ ਕੈਮੀਕਲ ਕਿਸੇ ਤਰ੍ਹਾਂ ਦਾ ਕੋਈ ਨਹੀਂ ਪਾਇਆ। ਉਸ ਤੇ ਜੀਰੀ ਦੇਖੋ ਕਿਤਨੀ ਫਸਟ ਕਲਾਸ ਚੱਲ ਰਹੀ ਹੈ। ਬਾਤ ਕਰਾਂਗੇ ਆਪਾਂ ਖਾਲਾਂ, ਜਿਹੜੀ ਆਪਣੀ ਖਾਲਾਂ ਹੋਵਾਂ, ਖਾਲਾਂ ਦੇ ਵਿੱਚ ਵੀ ਆਪਾਂ ਇਸ ਤਰ੍ਹਾਂ ਜੀਰੀ ਲਾ ਸਕਾਂ। ਇਸ ਤਰ੍ਹਾਂ ਡੋਲ ਕੇ ਉੱਪਰ ਨਹੀਂ ਲਾਣੀ, ਡੋਲ ਤੇ ਅੰਦਰਲੇ ਪਾਸੇ ਲਾਣੀ, ਇੱਕ ਸੈਂਟਰ ਮਾ ਲਾ ਦੇਣੀ ਹੈ। ਇਹ ਦੇਖੋ, ਮੈਂ ਆਪ ਨੂੰ ਦਿਖਾਵਾਂ, ਇਹ ਦੇ ਇਹ ਜੀਰੀ ਹੈ ਖਾਲ ਕੇ ਵਿੱਚ ਦੇਖੋ ਤਿੰਨ ਲਾਈਨਾਂ ਲੱਗ ਗਈ, ਇੱਕ ਸੈਂਟਰ ਮਾ ਲੱਗੀ, ਇੱਕ ਉਹ ਡੋਲ ਹੈ, ਡੋਲ ਤੇ ਅੰਦਰਲੀ ਸਾਈਡ ਲਾਣੀ ਤਾਂ ਕਿ ਦੀਮਕ ਦੁਮਕ ਨਾ ਲਗਾ, ਆਪਾਂ ਨੂੰ ਕੋਈ ਕੈ ਦਵਾਈ ਪਾਣੇ ਕੀ ਜ਼ਰੂਰਤ ਨਾ ਪੜਾ। ਇਹ ਦੇਖੋ, ਇਹ ਖਾਲ ਕੇ ਵਿੱਚ ਐਨ ਵਧੀਆ ਜੀਰੀ ਹੋ ਰਹੀ, ਇੱਧਰ ਵੀ ਵਧੀਆ ਹੋ ਰਹੀ ਹੈ। ਇਹ ਦੇਖੋ, ਇਸ ਕਰਕੇ ਇਹ ਜਾਣਕਾਰੀ ਆਪਾਂ ਸਾਂਝੀ ਕਰਨਾ ਚਾਹਾਂਗੇ ਕਿ ਜ਼ਿਮੀਂਦਾਰ ਆਪਸ ਮਾ ਐਸੀ ਡਿਸਕਸ ਕਰਦੇ ਰਹੋ ਤੇ ਇੱਕ ਦੂਸਰੇ ਨੂੰ ਜਾਣਕਾਰੀ ਦਿੰਦੇ ਰਹੋ ਤਾਂ ਕਿ ਇੱਕ ਦੂਸਰੇ ਦਾ ਫਾਇਦਾ ਹੋ। ਜਿਸ ਨੂੰ ਵੀ ਕੋਈ ਜਾਣਕਾਰੀ ਹੈ, ਉਹ ਆਪਣੀ ਇੱਕ ਦੂਸਰੇ ਗੱਲ ਸਾਂਝੀ ਜ਼ਰੂਰ ਕਰੇ ਕਰੋ, ਇਸ 'ਤੇ ਆਪਾਂ ਨੂੰ ਬਹੁਤ ਫਾਇਦਾ ਰਹੇਗਾ। ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਸ਼ੇਅਰ ਵੀ ਕਰਿਓ, ਲਾਈਕ ਕਰਿਓ, ਆਪਣੇ ਕਮੈਂਟ ਕਮੈਂਟ ਬਾਕਸ ਮਾ ਜ਼ਰੂਰ ਦਿਓ। ਧੰਨਵਾਦ ਬਹੁਤ ਬਹੁਤ ਸਾਰੀ ਵੀਡੀਓ ਦੇਖਣ ਵਾਸਤੇ।